ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਸੁਣੋ ਜੀ, ਸੁਣ ਕੇ ਕਮੈਂਟ ਕਰਕੇ, ਲਾਈਕ ਕਰਕੇ ਦੱਸੋ ਜੀ ਕਿਵੇਂ ਦਾ ਲੱਗਿਆ। ਇੱਕ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ, ਇੱਕ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ। ਅਸੀਂ ਭੁੱਲਿਆਂ ਰਾਹੀਆਂ ਨੇ ਦਾਤਾ ਤੇਰੇ ਹੀ ਦਰ ਤੇ ਆਉਣਾ। ਅਸੀਂ ਭੁੱਲਿਆਂ ਰਾਹੀਆਂ ਨੇ ਦਾਤਾ ਤੇਰੇ ਹੀ ਦਰ ਤੇ ਆਉਣਾ। ਇੱਕ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ। ਸਾਈਆਂ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ। ਚਾਰ ਦਿਹਾੜੇ ਜ਼ਿੰਦਗਾਨੀ ਤੇਰੇ ਚਰਨਾਂ ਦੇ ਵਿੱਚ ਲੰਘ ਜਾਵੇ। ਚਾਰ ਦਿਹਾੜੇ ਇਹ ਜ਼ਿੰਦਗਾਨੀ ਤੇਰੇ ਚਰਨਾਂ ਦੇ ਵਿੱਚ ਲੰਘ ਜਾਵੇ। ਕੀ ਭਰੋਸਾ ਕੱਲ੍ਹ ਦਾ ਦਾਤਾ ਕੱਲ੍ਹ ਆਵੇ ਜਾਂ ਨਾ ਆਵੇ। ਕੀ ਭਰੋਸਾ ਕੱਲ੍ਹ ਦਾ ਦਾਤਾ ਕੱਲ੍ਹ ਆਵੇ ਜਾਂ ਨਾ ਆਵੇ। ਕਰ ਦਿਓ ਪਾਰ ਉਤਾਰਾ ਜੀ, ਕੀ ਭਰੋਸਾ ਕੱਲ੍ਹ ਆਵੇ ਜਾਂ ਨਾ ਆਵੇ। ਇੱਕ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ ਦਾਤਾ। ਇੱਕ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ। ਹੱਥ ਮਿਹਰਾਂ ਦਾ ਰੱਖੀਂ ਦਾਤਾ ਮਨ ਡੋਲ ਨਾ ਜਾਵੇ ਮੇਰਾ। ਹੱਥ ਮਿਹਰਾਂ ਦਾ ਰੱਖੀਂ ਦਾਤਾ ਮਨ ਡੋਲ ਨਾ ਜਾਵੇ ਮੇਰਾ। ਝੂਠੇ ਸਾਰੇ ਰਿਸ਼ਤੇ ਨਾਤੇ ਤਿਲਕਣ ਬਾਜੀ ਵੇਲਾ। ਝੂਠੇ ਸਾਰੇ ਰਿਸ਼ਤੇ ਨਾਤੇ ਤਿਲਕਣ ਬਾਜੀ ਵੇਲਾ। ਜੇ ਮੈਂ ਤਿਲਕ ਗਿਆ ਸਾਈਆਂ ਮੈਨੂੰ ਕਿਸੇ ਨਹੀਂ ਉਠਾਉਣਾ। ਜੇ ਮੈਂ ਤਿਲਕ ਗਿਆ ਸਾਈਆਂ ਮੈਨੂੰ ਕਿਸੇ ਨਹੀਂ ਉਠਾਉਣਾ।
ਸਾਈਆਂ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਹੀਂ ਗਲ ਨਾਲ ਲਾਉਣਾ। ਸਾਈਆਂ ਤੇਰੇ ਬਾਝੋਂ ਜੀ ਸਾਨੂੰ ਕਿਸੇ ਨੇ ਗਲ ਨਾਲ ਲਾਉਣਾ। ਸਤਿਗੁਰ ਮੇਰੇ ਸੁਣ ਅਰਜ਼ੋਈ, ਮੈਂ ਦਿਲ ਦਾ ਹਾਲ ਸੁਣਾਵਾਂ। ਸਤਿਗੁਰ ਮੇਰੇ ਸੁਣ ਅਰਜ਼ੋਈ, ਮੈਂ ਦਿਲ ਦਾ ਹਾਲ ਸੁਣਾਵਾਂ। ਕੱਟ ਦੇ ਰੋਗ 84 ਵਾਲਾ, ਮੈਂ ਫੇਰ ਜਨਮ ਨਾ ਆਵਾਂ। ਕੱਟ ਦੇ ਰੋਗ 84 ਵਾਲਾ, ਮੈਂ ਫੇਰ ਜਨਮ ਨਾ ਆਵਾਂ। ਇਹ ਤੂੰ ਵੀ ਸਭ ਜਾਣੇ, ਕਰ ਆਪਣੇ ਹੀ ਸੁੱਖ ਪਾਉਣਾ ਏ। ਇਹ ਤੂੰ ਵੀ ਸਭ ਜਾਣੇ, ਕਰ ਆਪਣੇ ਹੀ ਸੁੱਖ ਪਾਉਣਾ ਏ। ਇੱਕ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ। ਇੱਕ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ। ਅਸੀਂ ਭੱਜਿਆਂ ਰਾਹੀਆਂ ਨੇ ਦਾਤਾ ਤੇਰੇ ਦਰ 'ਤੇ ਆਉਣਾ। ਅਸੀਂ ਭੁੱਲਿਆਂ ਰਾਹੀਆਂ ਨੇ ਦਾਤਾ ਤੇਰੇ ਦਰ 'ਤੇ ਆਉਣਾ। ਇੱਕ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ। ਇੱਕ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ। ਅਸੀਂ ਭੁੱਲਿਆਂ ਰਾਹੀਆਂ ਨੇ ਦਾਤਾ ਤੇਰੇ ਹੀ ਦਰ 'ਤੇ ਆਉਣਾ। ਅਸੀਂ ਭੁੱਲਿਆਂ ਰਾਹੀਆਂ ਨੇ ਦਾਤਾ ਤੇਰੇ ਹੀ ਦਰ 'ਤੇ ਆਉਣਾ।